ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਗੱਲ ਕਰਾਂਗੇ ਜੀ, ਅਗਲੇ ਪੰਜ ਦਿਨਾਂ ਦੇ ਵਿੱਚ ਪੰਜਾਬ ਪਲੱਸ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ। ਮੁੱਖ ਰੂਪ ਦੇ ਨਾਲ ਇਹ ਵੀਡੀਓ ਹੈ ਜਿਹੜੀ ਉਹ ਜਿਹੜਾ ਸਿਸਟਮ ਲੱਗਣ ਜਾ ਰਿਹਾ, ਜਿਹਦੀ ਸ਼ੁਰੂਆਤ ਕੱਲ੍ਹ ਤੋਂ ਹੋ ਚੁੱਕੀ ਹੈ ਮੀਂਹਾਂ ਵਾਲੇ ਸਿਸਟਮ ਦੀ, ਅਤੇ ਇਹ ਸਿਸਟਮ ਅਗਲੇ ਦਿਨਾਂ ਦੇ ਵਿੱਚ ਕਿੰਨਾ ਕੁ ਮੀਂਹ ਦੇਵੇਗਾ ਅਤੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਪੰਜਾਬ ਦੇ ਮੀਂਹ ਦੇ ਆਸਾਰ ਹੋਣਗੇ ਔਰ ਨਾਲ ਲੱਗਦੇ ਖੇਤਰਾਂ ਦੀ ਵੀ ਆਪਾਂ ਗੱਲ ਇਸ ਵੀਡੀਓ ਦੇ ਵਿੱਚ ਕਰਾਂਗੇ। ਸੋ ਜ਼ਿਲ੍ਹਾਵਾਰ ਅੰਕੜੇ ਤੁਹਾਡੇ ਨਾਲ ਸਾਂਝੇ ਕਰਾਂਗੇ, ਕਿੱਥੇ ਕਿੰਨੇ ਕੁ ਮੀਂਹ ਲੱਗ ਸਕਦੇ ਨੇ ਇਹ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ। ਸੋ ਇਸ ਲਈ ਦੀਆਂ ਜੋ ਤਾਜ਼ਾ ਸੈਟਲਾਈਟ ਤਸਵੀਰਾਂ ਨੇ ਜੀ, ਤੀਹ ਅਗਸਤ ਦਾ ਦਿਨ ਹੈ ਅੱਜ ਤੇ ਸਵੇਰ ਦੇ ਲਗਭਗ ਪੌਣੇ ਕੁ ਨੌ ਵੱਜਣ ਜਾ ਰਹੇ ਆ। ਇਸ ਵੇਲੇ ਦੇਖਦੇ ਹਾਂ ਤੇ ਲਹਿੰਦੇ ਪੰਜਾਬ ਵੱਲ, ਯਾਨੀ ਕਿ ਤੁਸੀਂ ਦੇਖ ਸਕਦੇ ਹਾਂ ਕਿ ਜਿਹੜੀ ਪੱਛਮੀ ਸਿਸਟਮ ਜਿਹੜਾ ਕਿ ਮੁੱਖ ਤੌਰ 'ਤੇ ਤੀਹ ਤਰੀਕ ਤੋਂ ਸ਼ੁਰੂ ਹੋਣਾ ਸੀ, ਪਰ ਇਹ ਕੱਲ੍ਹ ਉਨੱਤੀ ਤਰੀਕ ਤੋਂ ਸ਼ੁਰੂ ਹੋ ਗਿਆ ਸੀ। ਕੱਲ੍ਹ ਵੀ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਮੀਂਹ ਲੱਗੇ ਸੀ ਔਰ ਹਰਿਆਣਾ ਅਤੇ ਰਾਜਸਥਾਨ ਦੇ ਵੀ ਕੁਝ ਖੇਤਰਾਂ ਤੱਕ ਮੀਂਹ ਪਹੁੰਚਿਆ ਸੀ। ਹਿਮਾਚਲ ਦੇ ਇੱਕ ਦੋ ਥਾਵਾਂ 'ਤੇ ਕੱਲ੍ਹ ਬੱਦਲ ਫਟਣ ਦੀਆਂ ਘਟਨਾਵਾਂ ਵੀ ਸਾਹਮਣੇ ਆਈਆਂ ਸੀ। ਇਸ ਵੇਲੇ ਜੇਕਰ ਦੇਖਦੇ ਹਾਂ ਤੇ ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਸ਼੍ਰੀ ਤਰਨਤਾਰਨ ਸਾਹਿਬ ਅਤੇ ਫਿਰੋਜ਼ਪੁਰ, ਇਹਨਾਂ ਚਾਰਾਂ ਜ਼ਿਲ੍ਹਿਆਂ ਦੇ ਵਿੱਚ ਮੀਂਹ ਪਹੁੰਚਣਗੇ ਟੁੱਟਵੇਂ ਰੂਪ ਦੇ ਨਾਲ। ਹੋ ਸਕਦਾ ਹਲਕੇ ਦਰਮਿਆਨੇ ਪਹੁੰਚਣ, ਹੋ ਸਕਦਾ ਇੱਕ ਅੱਧੇ ਜ਼ਿਲ੍ਹੇ ਦੇ ਵਿੱਚ ਤਗੜੀ ਝੱਟ ਵੀ ਲੱਗ ਜਾਵੇ ਆਉਂਦੇ ਘੰਟਿਆਂ ਦੇ ਦਰਮਿਆਨ। ਸੋ ਜਿਹੜਾ ਸਿਸਟਮ ਹੈ ਜੀ ਅੱਜ ਤੋਂ ਸ਼ੁਰੂ ਹੋਣ ਜਾ ਰਿਹਾ। ਮੁੱਖ ਰੂਪ ਦੇ ਨਾਲ ਮਾਲਵਾ ਖੇਤਰ ਇਹ ਸਿਸਟਮ ਦੇ ਸਦਕਾ ਜਿਹੜਾ ਆ ਮਾਲਵੇ ਦੇ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੇ ਆਸਾਰ ਹੋਣਗੇ। ਭਾਰੀ ਮੀਂਹ ਦੇ ਆਸਾਰ ਮਾਲਵੇ ਦੇ ਬਹੁਤੇ ਥਾਵਾਂ 'ਤੇ ਨੇ, ਹੋ ਸਕਦਾ ਦੋ ਚਾਰ ਜ਼ਿਲ੍ਹਿਆਂ ਦੇ ਵਿੱਚ ਅਤੀ ਭਾਰੀ ਮੀਂਹ ਵੀ ਲੱਗ ਜਾਣ। ਇਸ ਤੋਂ ਇਲਾਵਾ ਜਿਹੜੇ ਮਾਝਾ ਖੇਤਰ, ਖਾਸ ਕਰ ਸ਼੍ਰੀ ਤਰਨਤਾਰਨ ਸਾਹਿਬ, ਅੰਮ੍ਰਿਤਸਰ ਸਾਹਿਬ ਅਤੇ ਗੁਰਦਾਸਪੁਰ ਅਤੇ ਪਠਾਨਕੋਟ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਭਾਰੀ ਮੀਂਹ ਦੇ ਆਸਾਰ ਹੋਣਗੇ। ਇੱਕ ਅੱਧੇ ਜ਼ਿਲ੍ਹੇ ਦੇ ਵਿੱਚ ਹੋ ਸਕਦਾ ਤੇਜ਼ ਛਰਾਟੇ, ਅਤੀ ਭਾਰੀ ਮੀਂਹ ਵੀ ਲੱਗ ਜਾਣ। ਦੁਆਬੇ ਦੇ ਵਿੱਚ ਜਲੰਧਰ, ਕਪੂਰਥਲਾ, ਹੁਸ਼ਿਆਰਪੁਰ, ਨਵਾਂਸ਼ਹਿਰ, ਚਾਰਾਂ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੇ ਆਸਾਰ ਨੇ, ਹਲਕੇ ਤੋਂ ਲੈ ਕੇ ਦਰਮਿਆਨੇ, ਕੁਝ ਥਾਵਾਂ 'ਤੇ ਭਾਰੀ ਮੀਂਹ ਦੇ ਵੀ ਆਸਾਰ ਹੋਣਗੇ ਆਉਂਦੇ ਦਿਨਾਂ ਦੇ ਵਿੱਚ। ਇਹ ਅੱਜ ਵੀ ਲੱਗ ਸਕਦੇ ਨੇ, ਕੱਲ੍ਹ ਵੀ ਲੱਗ ਸਕਦੇ ਨੇ ਮੀਂਹ। ਆਉਂਦੇ ਚਾਰ ਪੰਜ ਦਿਨ ਯਾਨੀ ਕਿ ਤਿੰਨ ਸਤੰਬਰ ਤੱਕ ਇਹ ਸਿਸਟਮ ਪੂਰੀ ਤਰ੍ਹਾਂ ਸਰਗਰਮ ਰਹੇਗਾ। ਪਹਾੜਾਂ ਦੇ ਵਿੱਚ ਮੁੱਖ ਰੂਪ ਦੇ ਨਾਲ ਹਿਮਾਚਲ ਅਤੇ ਉੱਤਰਾਖੰਡ ਦੇ ਵਿੱਚ ਜਿਹੜੇ ਆ ਭਾਰੀ ਮੀਂਹ ਲੱਗਣਗੇ। ਬੱਦਲ ਫਟਣ ਦੀਆਂ ਘਟਨਾਵਾਂ ਇੱਥੇ ਸਾਹਮਣੇ ਆਉਣਗੀਆਂ ਆਉਂਦੇ ਦਿਨਾਂ ਦੇ ਵਿੱਚ। ਕਾਫੀ ਥਾਵਾਂ 'ਤੇ ਬੱਦਲ ਫਟਣਗੇ ਅਤੇ ਅਤੀ ਭਾਰੀ ਮੀਂਹ ਪਹਾੜਾਂ ਦੇ ਵਿੱਚ ਲੱਗ ਸਕਦੇ ਨੇ। ਪਰ ਇਹ ਸਿਸਟਮ ਉਨਾ ਜਿਹੜਾ ਤਗੜਾ ਪਹਾੜਾਂ ਦੇ ਲਈ ਨਹੀਂ ਹੈ ਜਿਹੜਾ ਪਿੱਛੇ ਸਿਸਟਮ ਲੰਘ ਕੇ ਗਿਆ, ਕਿਉਂਕਿ ਉਹਦੇ ਵਿੱਚ ਜੰਮੂ ਦੇ ਬਹੁਤੇ ਖੇਤਰਾਂ ਦੇ ਵਿੱਚ, ਹਿਮਾਚਲ ਦੇ ਬਹੁਤੇ ਖੇਤਰਾਂ ਦੇ ਵਿੱਚ ਬੱਦਲ ਫਟਣ ਦੀਆਂ ਕਾਫੀ ਘਟਨਾਵਾਂ ਸਾਹਮਣੇ ਆਈਆਂ ਸੀ ਅਤੇ ਅਤੀ ਭਾਰੀ ਮੀਂਹ ਪਹਾੜਾਂ ਦੇ ਵਿੱਚ ਲੱਗੇ ਸੀ। ਪਰ ਇਹ ਸਿਸਟਮ ਮੁੱਖ ਰੂਪ ਦੇ ਨਾਲ ਮੈਦਾਨਾਂ ਨੂੰ ਪ੍ਰਭਾਵਿਤ ਕਰੇਗਾ। ਅਤੇ ਜੇਕਰ ਗੱਲ ਕਰਦੇ ਹਾਂ ਜੀ, ਮਾਲਵੇ ਦੇ ਬਹੁਤੇ ਜ਼ਿਲ੍ਹੇ ਕਵਰ ਹੋਣਗੇ ਅਤੇ ਪੁਆਧ ਖੇਤਰ ਤੋਂ ਲੈ ਕੇ ਯਾਨੀ ਕਿ ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਰੋਪੜ ਤੋਂ ਲੈ ਕੇ ਪੂਰਬੀ ਮਾਲਵੇ ਤੋਂ ਸ਼ੁਰੂ ਹੋ ਜਾਈਏ ਅਤੇ ਪੱਛਮੀ ਮਾਲਵੇ ਤੱਕ ਯਾਨੀ ਕਿ ਫਾਜ਼ਿਲਕਾ, ਫਰੀਦਕੋਟ, ਅਬੋਹਰ ਤੱਕ ਮੀਂਹ ਦੇ ਜਿਹੜੇ ਆਸਾਰ ਇਹ ਸਿਸਟਮ ਦੇ ਸਦਕਾ ਬਣਦੇ ਪਏ ਨੇ। ਹਰਿਆਣੇ ਦੇ ਮੁੱਖ ਰੂਪ ਦੇ ਨਾਲ ਦੱਖਣ ਪੱਛਮੀ ਹਰਿਆਣਾ ਅਤੇ ਪੂਰਬੀ ਹਰਿਆਣਾ ਦੇ ਵਿੱਚ ਭਾਰੀ ਮੀਂਹ ਦੇ ਆਸਾਰ ਹੋਣਗੇ। ਉੱਤਰੀ ਹਰਿਆਣਾ ਦੇ ਵਿੱਚ ਵੀ ਕੁਝ ਥਾਵਾਂ 'ਤੇ ਭਾਰੀ ਮੀਂਹ ਲੱਗ ਸਕਦੇ ਨੇ। ਇਸ ਤੋਂ ਇਲਾਵਾ ਉੱਤਰੀ ਰਾਜਸਥਾਨ ਯਾਨੀ ਕਿ ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ, ਸੂਰਤਗੜ੍ਹ, ਬੀਕਾਨੇਰ, ਚੂਰੂ, ਸੀਕਰ, ਇਹਨਾਂ ਭਾਗਾਂ ਦੇ ਵਿੱਚ ਵੀ ਭਾਰੀ ਮੀਂਹ ਦੇ ਆਸਾਰ ਇਸ ਸਿਸਟਮ ਦੇ ਸਦਕਾ ਹੋਣਗੇ। ਸੋ ਇਹ ਜ਼ਿਲ੍ਹੇ ਆ ਜਿਹੜੇ ਮੁੱਖ ਰੂਪ ਦੇ ਨਾਲ ਇਹ ਸਿਸਟਮ ਪ੍ਰਭਾਵਿਤ ਕਰੇਗਾ ਅੱਜ ਤੋਂ ਯਾਨੀ ਕਿ ਤੀਹ ਤਰੀਕ ਤੋਂ ਲੈ ਕੇ ਅਗਲੇ ਇਕੱਤੀ ਤਰੀਕ ਹੋ ਗਈ, ਇੱਕ ਸਤੰਬਰ, ਦੋ ਸਤੰਬਰ, ਹੋ ਸਕਦਾ ਤਿੰਨ ਸਤੰਬਰ ਨੂੰ ਵੀ ਇਹਨਾਂ ਖੇਤਰਾਂ ਤੱਕ ਮੀਂਹ ਪਹੁੰਚਣਗੇ।
ਇੱਕ ਦੋ ਮਤਲਬ ਕਿ ਇੱਕ ਦੋ ਰੀਜਨ ਦੇ ਵਿੱਚ, ਭਾਵੇਂ ਉਹ ਮਾਲਵਾ, ਭਾਵੇਂ ਮਾਝਾ, ਇੱਥੇ ਇੱਕ ਦੋ ਝਾਟਾਂ ਬੈਕ ਟੂ ਬੈਕ ਲੱਗਣਗੀਆਂ ਅਤੇ ਕੁਛ ਥਾਵਾਂ 'ਤੇ ਮੀਂਹ ਹਲਕੇ ਵੀ ਰਹਿ ਸਕਦੇ ਨੇ। ਸੋ ਮੌਸਮ ਵਿਭਾਗ ਨੇ ਅਲਰਟ ਜਿਹੜੇ ਜਾਰੀ ਕੀਤੇ ਹੋਏ ਨੇ ਆਉਂਦੇ ਤਿੰਨ ਚਾਰ ਦਿਨਾਂ ਦੇ ਲਈ, ਯੈਲੋ ਅਲਰਟ ਜਿਹੜੇ ਜਾਰੀ ਕੀਤੇ ਗਏ ਨੇ ਅਤੇ ਮੀਂਹ ਦੇ ਜਿਹੜੇ ਚਾਂਸ ਕਾਫੀ ਜ਼ਿਲ੍ਹਿਆਂ ਦੇ ਵਿੱਚ ਲੱਗਣਗੇ। ਘੱਗਰ ਦੇ ਬਾਰੇ ਕਾਫੀ ਸਵਾਲ ਆਉਂਦੇ ਨੇ। ਘੱਗਰ ਦੇ ਕੈਚਮੈਂਟ ਏਰੀਆ ਦੇ ਵਿੱਚ ਜੇਕਰ ਇਹ ਸਿਸਟਮ ਤਕੜਾ ਲੱਗ ਜਾਂਦਾ, ਯਾਨੀ ਕਿ ਪੁਆਧ ਦੇ ਉੱਪਰਲੇ ਭਾਗਾਂ ਦੇ ਵਿੱਚ ਹਿਮਾਚਲ ਦੇ, ਤਾਂ ਫਿਰ ਘੱਗਰ ਦੇ ਚੜ੍ਹਨ ਦੇ ਆਸਾਰ ਹੋਣਗੇ। ਫਿਲਹਾਲ ਘੱਗਰ ਦੇ ਅਲਰਟ ਜਿਹੜੇ ਆ ਉਹ ਜ਼ਰੂਰ ਜਾਰੀ ਕੀਤੇ ਗਏ ਨੇ, ਪਰ ਘੱਗਰ ਦੇ ਵਿੱਚ ਹਾਲੇ ਕੋਈ ਵੱਡੀ ਚੇਤਾਵਨੀ ਨਹੀਂ ਹੈ ਕਿ ਹੜ੍ਹ ਵਾਲਾ ਮਾਹੌਲ ਇੱਥੇ ਬਣੇ, ਜਿਵੇਂ ਤੇਈ ਦੇ ਵਿੱਚ ਬਣਿਆ ਸੀ। ਫਿਲਹਾਲ ਇੱਥੇ ਜੇਕਰ ਅਗਲੇ ਚੌਵੀ ਅਤੇ ਛੱਤੀ ਘੰਟੇ ਨੇ ਜਿਹੜੇ ਉਹ ਨਿਰਭਰ ਕਰਨਗੇ ਕਿ ਘੱਗਰ ਦੇ ਕੈਚਮੈਂਟ ਏਰੀਆ ਦੇ ਵਿੱਚ ਪਿੱਛੇ ਪਹਾੜਾਂ ਦੇ ਵਿੱਚ ਕਿੰਨੇ ਮੀਂਹ ਲੱਗਦੇ ਨੇ, ਅਤੇ ਫਿਰ ਇਹ ਅਪਡੇਟ ਜਿਹੜੀ ਆ ਸਾਹਮਣੇ ਆਏਗੀ ਘੱਗਰ ਚੜ੍ਹਦਾ ਕਿ ਨਹੀਂ ਚੜ੍ਹਦਾ। ਹਾਲੇ ਫਿਲਹਾਲ ਘੱਗਰ ਦੇ ਚੜ੍ਹਨ ਦੇ ਬਹੁਤ ਜ਼ਿਆਦਾ ਅਸਰ ਨਹੀਂ ਹੈ। ਸੋ ਆਉਂਦੇ ਦਿਨਾਂ ਦੇ ਵਿੱਚ ਇਹ ਸਿਸਟਮ ਲੱਗਣ ਜਾ ਰਿਹਾ ਜੀ। ਸ਼ੁਰੂਆਤ ਇਹਦੀ ਕੱਲ੍ਹ ਤੋਂ ਹੋ ਚੁੱਕੀ ਆ। ਅੱਜ ਵੀ ਮੀਂਹ ਲੱਗਣਗੇ ਆਉਂਦੇ ਘੰਟਿਆਂ ਦੇ ਵਿੱਚ ਵੀ, ਅਤੇ ਅੱਜ ਦੁਪਹਿਰ ਤੋਂ ਬਾਅਦ ਵੀ ਗਰਜ ਲਿਸ਼ਕ ਨਾਲ ਮੀਂਹ ਦੇ ਆਸਾਰ ਹੋਣਗੇ। ਆਉਂਦੇ ਤਿੰਨ ਚਾਰ ਦਿਨਾਂ ਦੇ ਵਿੱਚ ਬਹੁਤੇ ਖੇਤਰ ਹੈ ਜਿਹੜੇ ਮੈਦਾਨਾਂ ਦੇ ਮੀਂਹ ਨਾਲ ਕਵਰ ਹੋਣ ਜਾ ਰਹੇ ਨੇ। ਧੰਨਵਾਦ।